ਸਭ ਕੋਈ ਹੋਰ ਨਾ ਬਿਸ਼ਨਾ ਬਿਨਾ ਤੁਸੀਂ ਲਿਖੁੰਦਾ ਹੈ ਕਿ ਜਿਹੜੀ ਚੈਨ ਬਾਰੇ ਕਿ ਇਹ ਹਮੇਸ਼ਾ ਕਰਕੇ ਬਸ ਤੋਸ ਇਮੋਰਡ ਦੇਖ ਲੈਣਾ ਸਭ ਕੁੱਝ ਦੇਗੇ ਨਹੀਂ ਇਸ ਵਕਤ ਇਹ ਕਾਣਾ ਡਿਫਿਕਲਟ ਹੋਏਗਾ ਕਿਉਂਕਿ ਫਿਲਹਾਲ ਹਜੇ ਵੀ ਜਿਹੜੀ ਸਾਡੀ ਇਨਵੈਸਟੀਗੇਸ਼ਨ ਹੈ ਪ੍ਰੀਲੀਮਿਨਰੀ ਸਟੇਜ ਤੇ ਹੈ ਲੇਕਿਨ ਇਹ 3 3.5 ਮਹੀਨਿਆਂ ਇੰਨਾ ਕੁ ਪਤਾ ਲੱਗਿਆ ਕਿ 3 ਕਿ ਮਹੀਨੇ ਤੋਂ ਇਹ ਜਨਵਰੀ ਐਂਡ ਤੋਂ ਇਹ ਬੰਦੇ ਐਕਟਿਵ ਹੋਏ ਸੀ ਕਿੰਨੇ ਕੇ ਬ੍ਰੇਨ ਕੋਚ ਸੀਗੇ ਵੈਦਰ ਦੇ ਵਰ ਪਾਰਟ ਆਫ ਦਿਸ large organized organized crime network but it is difficult to say at this point of time ਜਿੰਮੇ ਤੁਹਾਨੂੰ ਕਿ ਪੰਨੂ ਦੇ ਡਾਇਰੈਕਟ ਕੰਟੈਕਟ ਚ ਨਹੀਂ ਸੀਗੇ ਬੰਦੇ ਇੱਕ ਕੁਝ ਮੀਡਲਮੈਨ ਸੀਗੇ ਉਹਨਾਂ ਦੇ ਕੰਟੈਕਟ ਦੇ ਵਿੱਚ ਸੀਗੇ ਦੇਖੋ ਦੋਨੋਂ ਚੀਜ਼ਾਂ ਹੈਗੀਆਂ ਪਾਵਨਾਤਮਕ ਵੀ ਇਸ਼ੂ ਹੈਗਾ ਔਰ ਦੂਸਰਾ ਪੈਸੇ ਦਾ ਜਿਹੜਾ ਹੈਗਾ ਫਾਈਨੈਂਸ਼ੀਅਲ ट्रांजैक्शन आई वुड से ਕਿ ਫਾਈਨੈਂਸ਼ੀਅਲ ट्रांजैक्शन ਸਭ ਨੂੰ ਜਿਹੜਾ ਹੈਗਾ ਡੋਮਿਨੇਟ ਕਰਦੀ ਹੈ ਇਹ ਇਹ ਅਜੇ ਇਹਨਾਂ ਦੇ ਫਾਈਨੈਂਸ਼ੀਅਲ ਰਿਪੋਰਟਸ ਤੋਂ ਪਤਾ ਲੱਗਿਆ। ਪਰਫਾਈਲ ਜਿਹੜਾ ਸੁਖਬੀਰ ਹੈ ਉਹ 32 ਸਾਲ ਦਾ ਹੈਗਾ ਕਰਿਆਨੇ ਦੀ ਦੁਕਾਨ ਹੈਗੀ ਇਹਦੀ ਔਰ ਇਹ ਉੱਥੇ ਲੋਕਲ ਨੂਰਪੁਰ ਚੱਠੇ ਪਿੰਡ ਦੇ ਵਿੱਚ ਰਹਿੰਦਾ ਹੈ ਇਹ। ਔਰ ਜਿਹੜਾ ਇਹਦੇ ਨਾਮ ਦਾ ਹੈਗਾ ਅਫਤਾਰ ਉਹ ਟੈਲੀਕਮਿਊਨੀਕੇਸ਼ਨ ਦਾ ਕੋਈ ਡੇਲੀ ਵੇਜਰ ਦਾ ਕੰਮ ਕਰਦਾ। ਇਹਨਾਂ ਕੋਲੋਂ ਇਹਨਾਂ ਕੋਲੋਂ 4 4 ਮੋਬਾਈਲ ਫੋਨ ਮਿਲੇ ਜਿਹਦੇ ਥਰੂ ਇਹਨਾਂ ਨੇ ਜਿਵੇਂ ਡਾਇਰੈਕਸ਼ਨਸ ਆਈਆਂ ਜਾਂ ਮੋਬਾਈਲ ਤੋਂ ਵੀਡੀਓ ਅਪਲੋਡ ਕੀਤਾ। ਪਲੱਸ ਜਿਹੜਾ ਮੋਟਰਸਾਈਕਲ ਯੂਜ਼ ਹੋਇਆ ਵਾਰਦਾਤ 'ਚ ਜਿਸ ਦੇ ਉੱਤੇ ਕਾਬਲੇ ਸੀਗੀ ਸਾਰੀ ਵਾਰਦਾਤ ਆ ਉਹ ਅਸੀਂ ਰਿਕਵਰ ਕੀਤਾ ਇਹਨਾਂ ਦੀ ਕ੍ਰਿਮੀਨਲ ਬੈਕਗ੍ਰਾਉਂਡ ਹੈ ਜਿਹੜੇ ਜਿਵੇਂ ਮੋਰਾਵਾਲੀ ਦਾ ਪਰਚਾ ਦਰਜ ਹੈ ਜਾਂ ਹੋਰ ਜਿਹੜੇ ਪਰਚੇ ਦਰਜ ਹੈ ਇਹੀ ਫਿਲਹਾਲ ਸਾਹਮਣੇ ਆਇਆ ਹੈ ਉਹ ਫਾਈਨੈਂਸ਼ੀਅਲ ट्राਨੈਕਸ਼ਨ ਜਿਹੜੀ ਹੈਗੀ ਉਹ ਅਸੀਂ ਅਜੇ ਇਨਵੈਸਟੀਗੇਟ ਕਰ ਰਹੇ ਹਾਂ ਦੇਖੋ ਅੱਜ ਤੱਕ ਜਿਹੜੀ ਬਣੀ ਰਹੀ ਕਿਤੇ ਉਤਨੀ ਜਾਇਆ ਦੇਖੋ ਇਹ ਦੋ ਬੰਦੇ ਫਿਗਰ ਹੋਏ ਜਿਨ੍ਹਾਂ ਨੇ ਵਾਰਦਾਤਾਂ ਸਾਡੇ ਏਰੀਆ ਚ ਕੀਤੀ ਹੈ ਜਿਹੜੀ ਹਿਮਾਚਲ ਬਲੀ ਤੁਸੀਂ ਵਾਰਦਾਤ ਕਹਿ ਰਹੇ ਹੋ ਉਹ ਜਦ ਤੱਕ ਇਹਨਾਂ ਤੋਂ ਫਰਦਰ ਡਿਟੇਲਡ ਕੁਝ ਤਾਂ ਜੀ ਕਰਦੇ ਉਦ ਤੱਕ ਨਹੀਂ ਕਲੀਅਰ ਹੋਊਗਾ ਚਲੀ ਤੁਸੀਂ ਦੇਖੋ ਗੁਰਪਤਵੰਨ ਪਰਮੂ ਜਿਹੜਾ ਹੈਗਾ ਡਿਕਲੇਰਡ ਟੈਰੇਂਸ ਹੈ ਬਾਏ ਗਵਰਨਮੈਂਟ ਆਫ ਇੰਡੀਆ ਠੀਕ ਹੈ

ਡਿਟੇਲਡ ਇਨਸਟਰਕਸ਼ਨ ਹੈਗੀ ਅਸੀਂ ਪੂਰੀ ਸਿਕਿਉਰਿਟੀ ਪ੍ਰਬੰਧ ਕਰਾਂਗੇ ਇਸ ਤਰ੍ਹਾਂ ਦੀ ਵਾਰਦਾਤ ਨਹੀਂ ਹੋ ਜਮਾਨੇ ਇੱਕ ਜਿਹੜਾ ਇਕਾ ਦੁੱਕਾ ਜਿਹੜਾ ਇਸ ਤਰ੍ਹਾਂ ਦੀਆਂ ਵਾਰਦਾਤਾਂ ਹੁੰਦੀਆਂ ਉਹਦੇ ਵਿੱਚ ਅਸੀਂ ਸਾਡੀ ਟੀਮ ਦੇ ਜਿਹੜਾ ਹੈਗਾ ਆਈ ਥਿੰਕ 4 ਡੇਜ਼ ਦੇ ਵਿੱਚ ਹੀ ਤੁਸੀਂ ਇਹਨਾਂ ਨੇ ਵਧੀਆ ਕੰਮ ਕਰਤੀ ਇਹਨਾਂ ਨੂੰ ਅਰੈਸਟ ਕਰਿਆ ਸੈਂਟਰਲ ਸੀਆਈਏ ਦਾ ਟਾਈਪ ਹੈ ਜਦ ਸੈਂਟਰਲ ਏਜੰਸੀਆਂ ਨਾਲ ਕਨਫਰੈਂਸੈਂਟ ਆਈਫ ਹੁੰਦਾ ਜੀ ਇਹਦਾ ਕੋਆਰਡੀਨੇਟਡ ਕੰਪਲਿਟ ਹੋ ਗਿਆ ਤੇ ਕੰਮ ਹੋ ਗਿਆ ਤੇ ਇਹ ਸਾਰਾ ਦੇਖੋ ਇਹ ਹੈਡਕ quarters ਲੈਵਲ ਤੇ ਸੀਨੀਅਰ ਅਫਸਰਸ ਦੇ ਲੈਵਲ ਤੇ ਹੁੰਦਾ ਹੈ ਜਿਹੜੀ ਕੋਆਰਡੀਨੇਸ਼ਨ ਮੀਟਿੰਗਸ ਔਰ ਇੰਚੇਂਜ ਆਫ ਇਨਫੋਰਮੇਸ਼ਨ ਹੈ। ਹਾਂਜੀ ਮਿਡਲ men ਹੋ ਨਾ ਅਸੀਂ ਅਸੀਂ ਬੜੀ ਪ੍ਰੀਲੀਮਿਨਰੀ ਸਟੇਜ ਤੇ ਇਨਵੈਸਟੀਗੇਸ਼ਨ ਹੈ। ਕੁਝ ਨਾਮ ਫਿਗਰ ਹੋਏ ਹਨ ਲੇਕਿਨ ਜਦ ਤੱਕ ਸਾਡੇ ਕੋਲ ਪੱਕੇ ਸਬੂਤ ਨਹੀਂ ਹੈ ਉਹ ਨਾਮ ਅਜੇ ਤੁਹਾਡੇ ਨਾਲ ਸ਼ਹਿਰ ਨਿਕਲਤੇ ਜਾ ਸਕਦੇ। ਦੋ ਬੰਦੇ ਜਿਹੜੇ ਸੀਗੇ ਉਹ ਫੋਰਨ ਸੋਇਲ ਤੇ ਕੰਮ ਕਰ ਰਹੇ ਆ ਉੱਥੋਂ ਹੀ ਆਪਰੇਟ ਕਰਦੇ ਆ। ਇਸੇ ਕਰਕੇ ਇਹਨਾਂ ਦਾ ਹੌਸਲਾ ਵੱਧਦਾ ਹੈ ਨਾ ਫੋਰਨ ਸੋਇਲ ਤੋਂ ਅਪਰੇਟ ਕਰਦੇ ਐਵੇਂ ਲੱਗਦਾ ਕਿ ਫੜੇ ਨਹੀਂ ਜਾਵਾਂਗੇ ਇੱਥੋਂ ਦੇ ਲੋਕਲ ਬੰਦੇ ਫੜੇ ਜਾਂਦੇ ਜਿਹੜੇ ਮੇਨ ਇਹਨਾਂ ਦੇ ਹੈਂਡਲਰਸ ਹੁੰਦੇ ਆ ਕੋ ਫੋਰਨ ਜਿੰਦ ਤੱਕ ਮਤਲਬ ਇਟਸ ਇਟਸ ਅ ਵੈਰੀ ਕੰਪਲੈਕਸ ਪ੍ਰੋਸੈਸ ਐਕਸਟਰਡੀਸ਼ਨ ਹੈ ਜਾਂ ਹੋਰ ਹੈ ਤਾਂ ਉਹਦੇ ਥੋੜਾ ਟਾਈਮ ਲੱਗਦਾ ਲੇਕਿਨ ਉਹਦੇ ਵਿੱਚ ਵੀ ਜਿਹੜਾ ਕਿ ਫਟਕਣ ਬੜੀ ਅਡੇ ਮੁੱਢਲੀ ਸਟੇਜ ਤਫ਼ਸੀਲ ਤੁਹਾਡੇ ਇਮੀਡੀਏਟਲੀ ਅੱਜ ਸਵੇਰੇ ਬੰਦੇ ਪੜੇ ਅਰਲੀ ਮਾਰਨਿੰਗ ਅਸੀਂ ਨਾਲ ਦੀ ਨਾਲ ਤੁਹਾਡੇ ਕੋਲ ਆ ਕੇ ਸਾਹਮਣੇ ਆ ਜਾਈਏ ਅਸੋ ਅਨਮੈਰਿਟ ਹੈ ਜੀ ਕਰ ਲਈ ਅਨਲਿਸਿਸ ਹਾਂ ਜੀ ਹਾਂ ਜੀ ਮੈਂ ਕਰ ਲਵਾਂ ਅਨਲਿਸਿਸ ਕਰ ਦਵਾਂ ਜੀ 31 ਮਾਰਚ 2025 ਨੂੰ ਪਿੰਡ ਕੰਗਲ थाना ਫਿਲੌਰ ਦੇ ਵਿੱਚ ਅ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਡਾਕਟਰ ਅੰਬੇਦਕਰ ਸਾਹਿਬ ਦੇ ਸਟੈਚੂ ਨੂੰ ਜਿਹੜਾ ਹੈਗਾ ਉਹਦੇ ਵਿੱਚ ਉੱਤੇ ਉੱਤੇ ਗ੍ਰਾਫਿਟੀ ਔਰ ਅਬਜੈਕਸ਼ਨੇਬਲ ਕੰਟੈਂਟ ਲਿਖਿਆ ਹੈ ਉਹਦੇ ਵਿੱਚ ਅਸੀਂ ਇਮੀਡੀਏਟਲੀ 299 113 ਪੀਐਨਐਸ ਚ ਪਰਚਾ ਦਰਜ ਕੀਤਾ ਔਰ ਅੱਜ ਅਰਲੀ ਮਾਰਨਿੰਗ ਬੇਸਡ ਔਨ ਹਿਊਮਨ ਐਂਡ ਟੈਕਨੀਕਲ ਇੰਟੈਲੀਜੈਂਸ ਅਸੀਂ ਦੋ ਬੰਦੇ ਅਰੈਸਟ ਕੀਤੇ ਆ ਉਹਦੇ ਵਿੱਚੋਂ ਜਿਹੜਾ ਮੇਨ ਕਲਪਰੇਟ ਹੈਗਾ ਇੱਕ ਦਾ ਨਾਮ ਹੈਗਾ ਸੁਖਬੀਰ ਸਿੰਘ ਤੇ ਨੂਰਪੁਰ ਚੱਠੇ ਦਾ ਰਣਬਲ ਹੈ ਪੀਐਸ ਨਗੋਦ ਦੂਸਰਾ ਇਹਦਾ ਜਿਹੜਾ ਸਾਥੀ ਹੈਗਾ ਅਵਤਾਰ ਸਿੰਘ ਉਹ ਵੀ ਨੂਰਪੁਰ ਚੱਠੇ ਦਾ ਹੈਗਾ ਅਸੀਂ ਅੱਜ ਇਹਨਾਂ ਦੋਨਾਂ ਨੂੰ ਅਰੈਸਟ ਕੀਤਾ ਹੈਗਾ ਔਰ ਇਹਨਾਂ ਤੋਂ ਇੱਕ ਮੋਟਰਸਾਈਕਲ ਔਰ ਚਾਰ ਮੋਬਾਈਲ ਫੋਨ ਰਿਕਵਰ ਕੀਤੇ ਹੈ ਇਸ ਦੇ ਨਾਲ ਹੀ ਪ੍ਰੀਲੀਮినਰੀ ਇਨਵੈਸਟੀਗੇਸ਼ਨ ਤੋਂ ਪਤਾ ਲੱਗਿਆ ਇਹਨਾਂ ਨੇ ਕੁਝ ਹੋਰ ਵਾਰਦਾਤਾਂ ਨੂੰ ਵੀ ਅੰਜਾਮ ਦਿੱਤਾ ਹੈਗਾ ਪਿਛਲੇ 2-3 ਮਹੀਨਿਆਂ ਤੋਂ ਇਹ ਜਿਹੜੇ ਸੀਗੇ ਐਕਟਿਵ ਸੀਗੇ ਸਾਡੇ ਏਰੀਆ 'ਚ ਉਹਦੇ ਵਿੱਚ ਇਹਨਾਂ ਨੇ ਫਰਵਰੀ 2025 'ਚ ਨਿਕੋਦਰ ਇੱਕ ਸਕੂਲ ਦੇ ਉੱਤੇ ਗ੍ਰਾਫਿਟੀ ਔਰ ਖਾਲਿਸਤਾਨ ਵਗੈਰਾ ਦੇ ਸਲੋਗਨ ਲਿਖੇ ਇਸ ਤੋਂ ਇਲਾਵਾ 26 ਮਾਰਚ 2025 ਨੂੰ ਇਹਨਾਂ ਨੇ ਮੋਹਰਾਂਵਾਲੀ ਜ਼ਿਲ੍ਹਾ ਹੁਸ਼ਿਆਰਪੁਰ 'ਚ ਇਸ ਤਰ੍ਹਾਂ ਦੀ ਗਤੀਵਿਧੀ ਨੂੰ ਅੰਜਾਮ ਦਿੱਤਾ ਔਰ ਮਾਰਚ 2025 ਬੂਟਾ ਮੰਡੀ ਚਿਲੰਦਰ ਇਹਨਾਂ ਨੇ ਡਾਕਟਰ ਅੰਬੇਦਕਰ ਜੀ ਦੇ ਬੁੱਤ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਲੇਕਿਨ ਪੁਲਿਸ ਦੀ ਮੁਸਤੈਦੀ ਕਾਰਨ ਇਹ ਨਹੀਂ ਹੋ ਸਕੀ ਵਾਰਦਾ ਔਰ ਇਹਨਾਂ ਦੀ ਫਰਦਰ ਅਸੀਂ ਜਿਹੜਾ ਹੈਗਾ ਰਿਮਾਂਡ ਲੈ ਕੇ ਅੱਜ ਪੁੱਛਤਾਚ ਕਰਾਂਗੇ ਦੋ ਬੰਦੇ ਸਾਨੂੰ ਹੋਰ ਫਿਕਰ ਹੋਏ ਆ ਜਿਹੜੇ ਫੋਰਨ ਸੋਇਲ ਤੋਂ ਆਪਰੇਟ ਕਰ ਰਹੇ ਆ ਔਰ ਇਹਨਾਂ ਨੂੰ ਫੰਡਿੰਗ ਉਹ ਜਿਹੜੇ ਕਰਦੇ ਸੀ ਇਸ ਦੇ ਨਾਲ ਹੀ ਇਹਦੇ ਵਿੱਚ ਸਟ੍ਰਿੰਜੈਂਟ ਯੂਆਪਾ ਦੇ ਸੈਕਸ਼ਨ ਲਗਾਏ ਆ ਔਰ ਇਹਦੇ ਵਿੱਚ ਜਲਦੀ ਇਹਦੀ ਤਫਤੀਸ਼ ਕੰਪਲੀਟ ਕਰਕੇ ਇਹਨੂੰ ਲੌਜੀਕਲ ਐਂਡ ਤੱਕ ਲੈ ਕੇ ਜਾ ਇਹਨਾਂ ਨੇ ਇਸ ਵਾਰ ਦਾ ਵੀ ਅੰਜਾਮ ਦਿੱਤਾ ਦੇਖੋ ਜਿਹੜੀ ਜਿਹੜੀ ਇਹ ਅਸੀਂ ਇਨਵੈਸਟੀਗੇਸ਼ਨ ਕੀਤੀ ਔਰ ਇਹਨਾਂ ਤੱਕ ਕੌਨਸੇ ਹੈ 50 ਕਿਲੋਮੀਟਰ ਸੀਸੀਟੀਵੀ ਟ੍ਰੇਲ ਜਿਹੜੀ ਫਾਲੋ ਕਰਕੇ ਇਹਨਾਂ ਨੂੰ ਫੜਿਆ ਗਿਆ ਬੇਸਡ ਔਨ ਟੈਕਨੀਕਲ ਐਂਡ ਹਿਊਮਨ ਇੰਟੈਲੀਜੈਂਸ ਔਰ ਜਿਹੜੀ ਸਾਡੀ ਮੁੱਢਲੀ ਤਫਤੀਸ਼ ਹੈ ਉਹਦੇ ਵਿੱਚ ਇਹ ਪਤਾ ਲੱਗੇ ਕਿ ਤਿੰਨ ਸਾਢੇ ਤਿੰਨ ਮਹੀਨੇ ਤੋਂ ਇਹ ਐਕਟਿਵ ਸੀਗੇ ਔਰ ਇਹਨਾਂ ਨੇ ਕਈ ਵਾਰਦਾਤਾਂ ਨੂੰ ਹੋਰ ਵੀ ਅੰਜਾਮ ਦੇਣਾ ਸੀ ਸਰ ਇਹਨਾਂ ਦਾ ਸਾਫਟਾ ਕਿੱਦਾਂ ਉਹ ਦੇਖੋ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਹਜੇ ਬੜੇ ਹੀ ਮੁੱਢਲੀ ਸਟੇਜ ਤੇ ਹੈਗੇ ਸਾਰੇ ਜਿਹੜੇ ਕੁਐਸਚਨਸ ਹੈ ਅੱਜ ਅਸੀਂ ਵੱਤ ਕਿਉਂਕਿ ਇਸ ਜਿਉਪਾ ਲੱਗਿਆ ਹੋਇਆ ਸਾਨੂੰ ਰਿਮਾਂਡ ਕਾਫੀ ਮਿਲਣਾ ਹੈਗਾ ਉਹਦੇ ਵਿੱਚ ਕੁਐਸਚਨਸ ਕਲੀਅਰ ਹੋ ਜਾਣਗੇ ਕਿਉਂਕਿ ਕਿਹੜੇ ਵੇਲੇ ਜਿਹੜਾ ਇੱਕੀ ਵਾਰਦਾਤ ਲੱਗੀ ਬਹੁਤ ਹੀ ਯਾਦ ਕਰਕੇ ਚੱਲ ਜਾਂਦੇ ਸੀਗੇ ਤੇ ਖਾਸ ਕਰਕੇ ਜਿਹੜਾ ਕ੍ਰਿਟੀਕਲ ਵੀ ਚੀਜ਼ ਡੇਸ ਕੀਤਾ ਮੈਂ ਸੇਮ ਵਾਰਦਾਤ ਸੇਮ ਵਾਰਦਾਤ ਸੇਮ ਵੀਕਲੀ ਯੂਜ਼ ਕਰ ਰਹੇ ਸੀਗੇ ਮੋਬਾਈਲ ਫੋਨ ਵੀ ਸੇਮ ਯੂਜ਼ ਕਰ ਰਹੇ ਸੀ ਔਰ ਅਰਲੀ ਮਾਰਨਿੰਗ ਜਦੋਂ ਇਹਨਾਂ ਨੂੰ ਹੁੰਦਾ ਕਿ ਕੋਈ ਨਹੀਂ ਹੈਗਾ ਉੱਥੇ ਸ਼ਮਸ਼ਾਨ ਹੈ ਤਾਂ ਉਦੋਂ ਹੀ ਵਾਰਦਾਤ ਦਾ ਅੰਜਾਮ ਹੁੰਦਾ ਜਿਹੜੇ ਇਹਨਾਂ ਕੋਲ ਕੋਈ ਬਾਈ ਨਹੀਂ ਮਿਲੇ ਨਹੀਂ ਫਿਰਨੇ ਵੀ ਇਹਨਾਂ ਦੇ ਹਿੱਟਰ ਬਾਹਰ ਬੈਠੇ ਨੇ ਹੁਣ ਨਾਲ ਕਿਸੇ ਪਰਟੀਕੂਲਰ ਐਪ ਤੇ ਜਿਹੜੀ ਸੀ WhatsApp ਤੇ Instagram ਤੇ ਦੇਖੋ ਮੋਬਾਈਲ ਮੋਬਾਈਲ ਫੋਰੈਂਸਿਕਸ ਤੋਂ ਐਨਾਲਿਸਿਸ ਕਰਕੇ ਉਸ ਕੰਕਲੂਜਨ ਤੇ ਪਹੁੰਚਾਂਗੇ ਦੇਖੋ ਕਈ ਕਈ ਤਰ੍ਹਾਂ ਦੀ ਐਪਸ ਹੈਗੀਆਂ ਜਿਹੜੀਆਂ ਮਤਲਬ ਥੋੜਾ ਮੁਸ਼ਕਿਲ ਹੈ ਉਹਦਾ ਡਾਟਾ ਲਾ ਐਨਫੋਰਸਮੈਂਟ ਏਜੰਸੀਜ਼ ਨੂੰ ਮਿਲਦਾ ਤੇ ਉਹੀ ਇਹ ਜਨਰਲੀ ਐਪਸ ਯੂਜ਼ ਕਰਦੇ ਨੇ ਤਾਂ ਕਿ ਮਤਲਬ ਈਵੇਡ ਕਰ ਸਕਣ वन बाय वन की सांजे अमृतसर वाले इंस, इंसिडेंट ये देना जब तक कोई है, नहीं ना कनेक्शन आया देवी तलाव वाला मंदिर वाली ये नहीं फिगर हो रही थी देखो दे हैव एस्केलेटेड इट टू पांडूड एंड दिस थिंग इनिशियली दे माइट हैव बिगन विद नारा लिखना कालेश्वर तिदाबाद एंड ऑल ਪੁਸਤਕਾ ਦੇ ਐਸਕੇਲੇਟ ਕਰ ਰਹੀ ਸੀ ਕਿਉਂਕਿ ਜਦੋਂ ਕ੍ਰਿਮੀਨਲ ਕਈ ਵਾਰ ਨਹੀਂ ਫੜਾਇਆ ਜਾਂਦਾ ਤਾਂ ਉਹ ਗ੍ਰੈਜੂਏਟ ਕਰਕੇ ਇਹਨਾਂ ਵੱਡਾ ਕ੍ਰਾਈਮ ਕਰਨ ਦੀ ਕੋਸ਼ਿਸ਼ ਕਰਦਾ ਲੱਗਦਾ ਹੈ ਕਿ ਸਾਰੇ ਐਂਟਰਪ੍ਰੀਜ਼ਰਸ ਦੇ ਨਾਲ ਹੀ ਜੁੜਿਆ ਹੋਇਆ ਚਾਰ ਪੰਜ ਦੇ ਇਸ ਨੇ ਬਿਲਕੁਲ ਇਹ ਤਾਂ ਪੰਨੂ ਨੇ ਆਪਣੀ ਵੀਡੀਓ ਪਾਈ ਹੈਗੀ ਦਿਸ ਦਿਸ ਇਸ ਡਾਇਰੈਕਟਲੀ ਲਿੰਕਡ ਵਿਦ ਪੰਨੂ ਜਿਨੇ ਉਹਦੇ ਵਿੱਚ ਉਹਨੇ ਥ੍ਰੈਟ ਵੀ ਕੀਤਾ ਹੈਗਾ 14 ਅਪ੍ਰੈਲ ਤੱਕ ਤੁਸੀਂ ਕਹਿੰਦੇ ਸੀ ਕਿ ਅੱਧੀ ਲਾਸਟ ਆਉਟ ਵੀ ਇਹਨਾਂ ਨੇ ਸਪੋਰਟ ਕਰ ਦਿੱਤੀ ਇਹਨਾਂ ਨੇ ਕਰਣੀ ਸੀਗੀ ਲੇਕਿਨ ਇਹਨਾਂ ਨੂੰ ਫੜ ਲਿਆ ਤਾਂ ਹੁਣ ਤਾਂ ਮਤਲਬ ਜੇ ਹੁਣ ਜੇਲ੍ਹ ਦੀ ਆਵਾ ਖਾਂਦੀ ਮਿਸਗਾਈਡਡ ਵੀ ਹੈਗੇ ਆ ਔਰ ਮੇਨ ਮੋਟਿਵ ਇਹਨਾਂ ਦਾ ਪੈਸੇ ਸਿਰਫ ਹੋਰ ਜਾਣੀ ਹੈ ਉਹਨਾਂ ਦੇ ਨਾਲ ਹੋਰ ਕੀ ਹੈ ਇਹ ਦੋ ਜਣੇ ਨੇ ਉਹਨਾਂ ਦੀ ਫਾਈਨੈਂਸ਼ੀਅਲ ਤੇ ਬਾਕੀ ਇਨਵੈਸਟੀਗੇਸ਼ਨ ਕੀਤੀ ਜਾਣੀ ਉਹ ਉਹਨਾਂ ਦਾ ਫਰਦਰ ਜਿਹੜੀ ਪੁੱਛਤਾਛ ਕਰਾਂਗੇ ਜੀ ਜੇ ਇਹਨਾਂ ਨੇ ਕਿਤੇ ਹਾਈਡ ਕੀਤੀ ਹੈ ਤਾਂ ਉਸ ਨੂੰ ਅਸੀਂ ਫਿਰ ਅ